ਤੇਜ਼ ਰਫਤਾਰ ਨਾਲ ਆ ਰਹੀ ਥਾਰ ਨੇ ਬੁਰੀ ਤਰ੍ਹਾਂ ਕੁਚਲਿਆ ਇੱਕ ਵਿਅਕਤੀ ਨੂੰ। ਆਪਣੀ ਬੇਟੀ ਨੂੰ ਕਾਲਜ ਤੋਂ ਵਾਪਸ ਛੱਡ ਕੇ ਆਉਂਦੇ ਸਮੇਂ ਵਾਪਰਿਆ ਇਹ ਦਰਦਨਾਕ ਹਾਦਸਾ। ਵਿਅਕਤੀ ਲੱਤਾਂ ਤੋਂ ਹੋ ਚੁੱਕਿਆ ਹੈ ਬਿਲਕੁਲ ਅਪਾਹਿਜ, ਲੱਤਾਂ ਹੋਈਆਂ ਬਿਲਕੁਲ ਚਕਨਾਚੂਰ। ਪਰਿਵਾਰ ਨੂੰ ਨਹੀਂ ਮਿਲ ਰਿਹਾ ਹੈ ਕਿਤੇ ਵੀ ਇਨਸਾਫ। ਪਰਿਵਾਰ ਦਾ ਕਹਿਣਾ ਹੈ ਰਾਜਨੀਤਿਕ ਪ੍ਰੈਸ਼ਰ ਕਿਤੇ ਨਾ ਕਿਤੇ ਸਾਡੇ ਉੱਪਰ ਪਾਇਆ ਜਾ ਰਿਹਾ ਹੈ। ਮਾਮਲਾ ਤੁਹਾਨੂੰ ਦੱਸਦੇ ਹਾਂ, ਮਾਮਲਾ ਤਰਨਤਾਰਨ ਸ਼ਹਿਰ ਤੋਂ ਜੁੜਿਆ ਹੋਇਆ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਵਿਅਕਤੀ ਜੋ ਕਿ ਆਪਣੀ ਬੇਟੀ ਨੂੰ ਕਾਲਜ ਛੱਡ ਕੇ ਵਾਪਸ ਆ ਰਿਹਾ ਸੀ, ਰਾਸਤੇ ਵਿੱਚ ਆਉਂਦੇ ਸਮੇਂ ਮੋਟਰਸਾਈਕਲ ਤੇ ਉਹ ਸਵਾਰ ਸੀ, ਜਿੱਥੇ ਕਿ ਇੱਕ ਦਰਦਨਾਕ ਹਾਦਸਾ ਵਾਪਰ ਗਿਆ। ਪਿੱਛੋਂ ਤੇਜ਼ ਰਫ਼ਤਾਰ ਦੇ ਨਾਲ ਆਉਂਦੀ ਥਾਰ ਨੇ ਜਿਹੜਾ ਉਸ ਵਿਅਕਤੀ ਨੂੰ ਜਿਹੜਾ ਵਾ ਭਿਆਨਕ ਤਰੀਕੇ ਦੇ ਨਾਲ ਕੁਚਲ ਦਿੱਤਾ ਹੈ। ਉਹ ਵਿਅਕਤੀ ਜਿਸ ਦੇ ਉਹ ਸੱਟਾਂ ਲੱਗੀਆਂ ਸੀ, ਗੰਭੀਰ ਤਰੀਕੇ ਨਾਲ ਜ਼ਖਮੀ ਹੋ ਗਿਆ ਅਤੇ 14 ਥਾਵਾਂ ਤੋਂ ਜਿਹੜੀਆਂ ਉਸ ਦੀਆਂ ਲੱਤਾਂ ਨੇ ਟੁੱਟ ਕੇ ਚਕਨਾ ਚੂਰ ਹੋ ਗਈਆਂ। ਤੁਹਾਨੂੰ ਅਸੀਂ ਜਿਹੜੀਆਂ ਕੈਮਰੇ ਦੀਆਂ ਸੀਸੀਟੀਵੀ ਫੁਟੇਜ ਵੀ ਦਿਖਾ ਰਹੇ ਹਾਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਤਾਂ ਇਸ ਤੋਂ ਬਾਅਦ ਗੱਲ ਕਰਦੇ ਹਾਂ ਇਨਸਾਫ ਦੀ ਮੰਗ ਜਿਹੜੀ ਆ ਉਹ ਪਰਿਵਾਰ ਕਰ ਰਿਹਾ। ਪਰਿਵਾਰ ਕਹਿੰਦਾ ਕਿ ਸਾਨੂੰ ਇਨਸਾਫ ਚਾਹੀਦਾ, ਸਾਡੇ ਕੋਲ ਜਿੰਨੇ ਥੋੜੇ ਬਹੁਤੇ ਪੈਸੇ ਸੀ ਅਸੀਂ ਉਹਦੇ ਨਾਲ ਆਪਣੇ ਜੀ ਦਾ ਇਲਾਜ ਕਰਾਤਾ, ਪਰ ਸਾਨੂੰ ਇਨਸਾਫ ਜਿਹੜਾ ਵਾ ਨਹੀਂ ਮਿਲ ਰਿਹਾ। ਅਗਰ ਗੱਲ ਕਰੀਏ ਤਾਂ ਸਰੀਰ ਦੀ ਕਿਡਨੀਆਂ ਦੇ ਉੱਪਰ ਵੀ ਵੱਡਾ ਨੁਕਸਾਨ ਹੋ ਗਿਆ ਹੈ। ਡਾਕਟਰਾਂ ਦਾ ਇਹੋ ਕਹਿਣਾ ਹੈ ਕਿ ਸਰੀਰ ਦਾ ਜਿਹੜਾ ਨੀਚੇ ਵਾਲਾ ਢਾਂਚਾ ਆ ਉਹ ਬੁਰੀ ਤਰ੍ਹਾਂ ਨਸ਼ਟ ਹੋ ਚੁੱਕਿਆ ਵਾ, ਡੈਮੇਜ ਹੋ ਚੁੱਕਿਆ ਵਾ। ਅੰਮ੍ਰਿਤਸਰ ਦੇ ਹਸਪੀਟਲ ਵਿੱਚ ਇਸ ਜ਼ਖਮੀ ਵਿਅਕਤੀ ਨੂੰ ਦਾਖਲ ਕਰਾਇਆ ਗਿਆ। ਬਾਕੀ ਪਰਿਵਾਰ ਦੇ ਨਾਲ ਗੱਲਬਾਤ ਦੌਰਾਨ ਤੁਹਾਨੂੰ ਵੀ ਦੱਸਦੇ ਹਾਂ ਕੀ ਕਿਹਾ ਪਰਿਵਾਰ ਦੇ ਜੀਆਂ ਦੇ ਵੱਲੋਂ। ਉੱਥੇ ਅਗਰ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਨੇ ਕਿਹਾ ਕਿ ਅਸੀਂ ਬੜੀ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਜਿਹੜੀ ਉਹ ਕਰ ਰਹੇ ਹਾਂ ਆਪਣਾ, ਤੇ ਜੋ ਵੀ ਸਹੀ ਪੱਖ ਨਿਕਲ ਕੇ ਸਾਹਮਣੇ ਆਉਂਦਾ ਹੈ ਉਹ ਜ਼ਰੂਰ ਜਿਹੜਾ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਏਗਾ।
ਆਪਣਾ ਨਾਮ ਦੱਸ ਦਿਓ।
ਹਾਂਜੀ, ਮੇਰਾ ਨਾਮ ਅਮਰਜੀਤ ਹੈ ਜੀ, ਅਮਰਜੀਤ ਕੌਰ।
ਜੀ।
ਹਾਂਜੀ, ਮੇਰੇ ਬੇਟੇ ਦਾ ਐਕਸੀਡੈਂਟ ਹੋਇਆ। ਥਾਰ ਗੱਡੀ ਵਾਲੇ ਨੇ ਮਾਰੀ। ਬੇਟੀ ਨੂੰ ਛੱਡ ਕੇ ਆ ਰਿਹਾ ਸੀ, ਕਾਲਜ ਜਾਂਦੀ ਬੇਟੀ, ਉਹਨੂੰ ਛੱਡ ਕੇ ਆ ਰਿਹਾ ਸੀ 7:30 ਵਜੇ, 7:45 ਵਜੇ ਉੱਥੇ ਐਕਸੀਡੈਂਟ ਹੋਇਆ ਉਹਦਾ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ, ਲੱਤਾਂ ਦੋਵੇਂ ਚੂਰ ਹੋ ਗਈਆਂ, ਟੁੱਟ ਗਈਆਂ ਲੱਤਾਂ ਦੋਵੇਂ। ਗੱਡੀ ਤਾਂ ਤੱਕ ਲੰਘਾਈ ਉਹਨੇ। ਕੁਛ ਕੋਈ ਕਿਡਨੀਆਂ ਨੂੰ ਵੀ ਫਰਕ ਪੈ ਗਿਆ ਉਹਨਾਂ ਨੂੰ, ਫਿਸ ਗਈਆਂ ਸਾਰੀਆਂ। ਬਹੁਤ ਉਹਦੀ ਹਾਲਤ ਬਹੁਤ ਖਰਾਬ ਹੈ ਮੇਰੇ ਬੱਚੇ ਦੀ। ਮੈਨੂੰ ਇਨਸਾਫ ਚਾਹੀਦਾ। ਮੇਰੇ ਕੋਲ 5-6 ਹਜ਼ਾਰ ਲੱਖ ਰੁਪਈਆ ਹੈਗਾ ਸੀ, ਮੈਂ ਲਾ ਬੈਠੀ ਫੜ ਤੜ ਕੇ। ਮੇਰੇ ਕੋਲ ਹੁਣ ਕੁਛ ਨਹੀਂ ਹੈਗਾ। ਮੈਂ ਆਪਣੇ ਬੱਚੇ ਦਾ ਇਲਾਜ ਨਹੀਂ ਕਰਾ ਸਕਦੀ ਹੁਣ ਮੈਂ।
ਕੀ ਇਨਸਾਫ ਦੀ ਮੰਗ ਕਰਦੇ?
ਮੈਨੂੰ ਇਨਸਾਫ ਇਹੋ ਚਾਹੀਦਾ ਮੇਰੇ ਬੱਚੇ ਦਾ ਇਲਾਜ ਕਰਨ ਵਾਸਤੇ। ਮੈਂ ਉੱਧਰ ਦਰਖਾਸਤ ਵੀ ਦੇ ਕੇ ਆਈ ਹਾਂ, ਮੈਨੂੰ ਉੱਥੇ ਇਨਸਾਫ ਨਹੀਂ ਮਿਲਿਆ ਕੋਈ ਵੀ, ਕੁਛ ਨਹੀਂ ਮੇਰਾ ਕੀਤਾ ਉਹਨਾਂ ਨੇ। ਮੇਰਾ ਬੱਚਾ ਬੈੱਡ ਤੇ ਪਿਆ ਹੈ, ਉਹਨਾਂ ਦਾ ਬੱਚਾ ਐ ਰਮਾਨ ਨਾਲ ਤੁਰਿਆ ਫਿਰਦਾ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ ਮੇਰੇ ਬੱਚੇ ਦੀ।
ਕੀ?
ਮੇਰਾ ਨਾਮ ਵੀਰ ਜੀ ਗੁਰਪ੍ਰੀਤ ਕੌਰ ਕੰਡਾ, ਮੈਂ ਆਮ ਆਦਮੀ ਪਾਰਟੀ ਤੋਂ ਵਾਈਸ ਪ੍ਰੈਜ਼ੀਡੈਂਟ ਹਾਂ ਔਰ ਜਿਹਦਾ ਐਕਸੀਡੈਂਟ ਹੋਇਆ ਉਹ ਮੇਰਾ ਭਰਾ ਹੈ, ਮੇਰੇ ਤੋਂ ਵੱਡਾ ਭਰਾ ਹੈ ਔਰ ਮੇਰੇ ਪੇਕੇ ਜਿਹੜੇ ਉਹ ਤਰਨਤਾਰਨ ਰਹਿੰਦੇ ਆ। ਮੇਰਾ ਭਰਾ ਆਪਣੀ ਕੁੜੀ ਨੂੰ ਰੋਜ਼ ਕਾਲਜ ਛੱਡਣ ਜਾਣ ਲਈ ਬੋੜੀ ਚੌਂਕ ਦੇ ਲਾਗੇ ਛੱਡਣ ਜਾਂਦਾ ਸੀ ਔਰ ਵਾਪਸ ਆਉਂਦਾ ਸੀ। 7 ਤਰੀਕ ਦੇ ਕਰੀਬ ਜਦੋਂ ਛੱਡ ਕੇ ਉਹ ਵਾਪਸ ਆਉਂਦਾ ਪਿਆ ਸੀ, ਇੱਕ ਤੇਜ਼ ਰਫ਼ਤਾਰ ਜਿਹੜੀ ਥਾਰ ਆਉਂਦੀ ਪਈ ਸੀ, ਉਹਨੇ ਮੇਰੇ ਵੀਰ ਦਾ ਬੁਰਾ ਹਾਲ ਕਰਤਾ, ਬੁਲਟ ਤੱਕ ਟੁੱਟ ਗਿਆ। ਔਰ ਜਿੱਦਾਂ ਕਿ ਵੀਡੀਓ ਵਿੱਚ ਵੀ ਆਇਆ ਵਾ, ਕੈਮਰਿਆਂ ਤੋਂ ਅਸੀਂ ਕਢਵਾਇਆ, ਉਹਦੇ ਵਿੱਚ ਦਿਖਾਇਆ ਗਿਆ ਕਿ ਪੂਰਾ ਉਹਨੇ ਥੱਲੇ ਦੇਤਾ ਗੱਡੀ ਦੇ। ਔਰ ਇਸ ਟਾਈਮ ਮੇਰੇ ਵੀਰ ਦੀ ਹਾਲਤ ਬਹੁਤ ਕ੍ਰਿਟੀਕਲ ਆ। ਉਹਦੀਆਂ ਦੋਨੋਂ ਲੱਤਾਂ ਜਿਹੜੀਆਂ ਉਹ ਟੁੱਟ ਚੁੱਕੀਆਂ ਵਾ, ਇੱਕ ਲੱਤ ਤਾਂ 14 ਜਗ੍ਹਾ ਤੋਂ ਫ੍ਰੈਕਚਰ ਆ ਔਰ ਦੂਜੀ ਗੱਲ ਆ ਕਿਡਨੀਆਂ ਤੇ ਅਸਰ ਪਿਆ ਵਾ, ਰੀੜ੍ਹ ਦੀ ਹੱਡੀ ਹੋ ਗਈ। ਔਰ ਜਿੱਦਾਂ ਕਿ ਡਾਕਟਰ ਸਾਹਿਬ ਸਾਨੂੰ ਦੱਸਦੇ ਪਏ ਕਿ ਥੱਲੜਾ ਸਰੀਰ ਦਾ ਢਾਂਚਾ ਜਿਹੜਾ ਬਹੁਤ ਜ਼ਿਆਦਾ ਹੀ ਉਹਦਾ ਡੈਮੇਜ ਹੋ ਚੁੱਕਾ ਵਾ, ਜਿਹਦੇ ਕਰਕੇ ਹੁਣ ਉਹ 6 ਮਹੀਨੇ ਸਾਲ ਤੱਕ ਕਮਾਈ ਕੁਛ ਨਹੀਂ ਕਰ ਸਕਦਾ। ਔਰ ਪਰਿਵਾਰ ਦੇ ਵਿੱਚ ਉਹਦੇ ਦੋ ਬੇਟੀਆਂ ਨੇ, ਦੋ ਬੇਟੇ ਨੇ ਤੇ ਮਾਂ ਪਿਓ ਬਜ਼ੁਰਗ ਨੇ ਤੇ ਕਮਾਈ ਦਾ ਸਾਧਨ ਸਿਰਫ ਉਹੀ ਹੈਗਾ ਘਰ ਦੇ ਵਿੱਚ, ਹੋਰ ਕੋਈ ਨਹੀਂ ਹੈਗਾ।
ਮੁੰਡਾ ਮੈਰਿਡ ਸੀ ਕਿ ਅਨਮੈਰਿਡ?
ਹਾਂਜੀ, ਮੈਰਿਡ ਸੀ, ਚਾਰ ਬੱਚੇ ਸੀਗੇ ਉਹਦੇ ਔਰ ਕੱਲਾ ਕੱਲਾ ਵਾ ਘਰ ਦੇ ਵਿੱਚ।
ਕੀ ਇਨਸਾਫ ਦੀ ਮੰਗ ਕਰਦੇ?
ਇਨਸਾਫ ਦੀ ਮੰਗ ਵੀਰ ਜੀ ਇਹੀ ਕਰਦੇ ਆ ਕਿ ਅਸੀਂ 3 ਦਿਨ ਹੋ ਗਏ ਦਰਖਾਸਤ ਦਿੱਤੀ ਨੂੰ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਪਰਚਾ ਨਹੀਂ ਹੋਇਆ। ਤਰਨ ਤਾਰਨ ਤੋਂ ਕੁਛ ਸਾਡੇ ਮਤਲਬ ਲਾ ਲਓ ਤੁਸੀਂ ਪਾਰਟੀਆਂ ਦੇ ਹੀ ਬੰਦੇ ਨੇ ਜਿਹੜੇ, ਉਹ ਉਹਨਾਂ ਦੀ ਦੂਜੀ ਪਾਰਟੀ ਵਾਲੇ ਦੀ ਹਮਾਇਤ ਕਰਦੇ ਪਏ ਆ, ਜਿਨ੍ਹਾਂ ਨੇ ਐਕਸੀਡੈਂਟ ਕੀਤਾ ਔਰ ਮੁੰਡੇ ਨੂੰ ਬਚਾਇਆ ਜਾ ਰਿਹਾ। ਕੰਪਰੋਮਾਈਜ਼ ਕਰਨ ਦੀ ਥਾਂ ਤੇ ਉਹ ਸਾਨੂੰ ਧਮਕੀਆਂ ਦੇ ਰਹੇ ਨੇ ਮੁੰਡੇ ਦਾ ਫਾਦਰ ਸਾਹਿਬ ਕਿ ਮੈਂ 50,000 ਲੱਖ ਦੇ ਦੂੰਗਾ, ਇਸ ਤੋਂ ਬਾਅਦ ਮੈਂ ਨਹੀਂ ਦੇ ਸਕਦਾ। ਪਰ ਤੁਹਾਨੂੰ ਪਤਾ ਜਿੱਦਾਂ ਕਿ ਅਮਨਦੀਪ ਹਸਪੀਟਲ ਹੈ, ਇੱਥੇ ਲੱਖਾਂ ਦੇ ਹਜ਼ਾਰਾਂ ਲੱਖਾਂ ਵਾਲਾ ਸਿਸਟਮ ਚੱਲਦਾ ਵਾ, ਠੀਕ ਹੈ, ਇੱਥੇ ਕੋਈ ਖਰਚਾ ਘੱਟ ਨਹੀਂ ਹੈਗਾ। ਔਰ ਇਸ ਟਾਈਮ ਇਹਨਾਂ ਦਾ 6-7 ਲੱਖ ਰੁਪਏ ਲੱਗ ਚੁੱਕਾ ਵਾ, ਜੋ ਕਿ ਨਾਰਮਲੀ ਸਮਝਿਆ ਜਾਂਦਾ ਇੱਥੇ, ਤੁਹਾਨੂੰ ਪਤਾ ਵਾ। ਔਰ ਮੁੰਡੇ ਦਾ ਪਿਓ ਕਹਿੰਦਾ ਕਿ ਮੇਰੇ ਮੁੰਡੇ ਦੇ ਬੇਸ਼ੱਕ ਦੀ ਤੁਸੀਂ ਪਰਚਾ ਕਰ ਦਿਓ, ਮੈਂ ਇਸ ਤੋਂ ਵੱਧ ਨਾ ਤੇ ਦੇ ਸਕਦਾ ਨਾ ਮੈਂ ਦੇਣਾ ਵਾ।
ਤਾਂ ਸਾਨੂੰ ਇਨਸਾਫ ਦੀ ਮੰਗ ਆ ਕਿ ਮੇਰੇ ਮਾਪਿਓ ਦੇ ਨਾਲ, ਮੇਰੇ ਭਰਾ ਦੇ ਨਾਲ ਜਿਹੜਾ ਵਾ ਇਨਸਾਫ ਕੀਤਾ ਜਾਵੇ।